ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਅ, ਏਕ ਨੂਰ ਦੀ ਸਾਰੀ ਟੀਮ ਜਿਹੜੀ ਆ ਨਡਾਲਾ ਵਿਖੇ ਇਕੱਠੇ ਹੋਏ ਆ, ਗੁਰਦੁਆਰਾ ਸਾਹਿਬ ਬੌਲੀ ਸਾਹਿਬ ਦੇ ਪਾਰਕ ਵਿੱਚ ਇਕੱਠੇ ਹੋਏ ਆ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਸਾਡਾ ਅ, ਬੱਚਾ ਅਰਸ਼, ਜੋ ਕਿ ਇੱਕ ਛੋਟੀ ਏਲਮੈਂਟ ਤੋਂ ਪੀੜਤ ਹੈਗਾ ਆ, ਤੇ ਸਾਰੇ ਹੀ ਅ, ਏਕ ਨੂਰ ਸੁਸਾਇਟੀ ਦੇ ਮੈਂਬਰਾਂ ਨੇ ਤੇ ਜਿੰਨੇ ਸਾਡੇ ਦਾਨੀ ਸੱਜਣ ਹੈਗੇ, ਬਹੁਤ ਹੈਲਪ ਕੀਤੀ ਉਹਨਾਂ ਨੇ। ਹਰ ਇੱਕ ਨੇ ਮਤਲਬ ਤਿਲ ਫੁੱਲ ਯੋਗਦਾਨ ਹਰ ਇੱਕ ਦਾ ਸਿਰ ਮੱਥੇ। ਕਿਸੇ ਨੇ ਸਕੈਨਰ ਵਿੱਚ ਭਾਵੇਂ ਸੌ ਰੁਪਇਆ ਵੀ ਪਾਇਆ ਹੈ, ਪੰਜ ਸੌ ਵੀ ਪਾਇਆ, ਹੋਰ ਵੀ ਅੱਛੀਆਂ ਅੱਛੀਆਂ ਜਿਨ੍ਹਾਂ ਨੇ ਮਤਲਬ ਸੇਵਾ ਕੀਤੀ, ਅੱਛੀ ਸੇਵਾ ਕੀਤੀ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਕੁਝ ਅਮਾਉਂਟ ਇਹਨਾਂ ਦਾ ਥੁੜਦਾ ਸੀ, ਕਿਉਂਕਿ ਸਵੇਰੇ ਬੱਚਾ ਜਿਹੜਾ ਆ ਉਹ ਪੀਜੀਆਈ ਵਿੱਚ ਜਾ ਰਿਹਾ ਆ, ਸਵੇਰੇ ਸੱਤ ਵਜੇ ਇਹਨਾਂ ਨੇ ਉੱਥੇ ਐਡਮਿਟ ਹੋਣਾ ਆ। ਅਰਾਊਂਡ ਇੱਕ ਲੱਖ ਦੇ ਕਰੀਬ, ਨੱਬੇ ਹਜ਼ਾਰ ਤੋਂ ਇੱਕ ਲੱਖ ਦੇ ਕਰੀਬ ਥੁੜਦਾ ਸੀ। ਉਹ ਇਹਨਾਂ ਨੂੰ ਅਸੀਂ ਅੱਜ ਸਾਰੇ ਜਿਹੜੇ ਸੁਸਾਇਟੀ ਦੇ ਮੈਂਬਰਸ ਹੈਗੇ ਆ, ਸਾਡੇ ਭਾਈ ਸਾਹਿਬ ਸਾਰੇ ਆ, ਆਪਣੇ ਡਾਕਟਰ ਸਾਹਿਬ, ਸਾਡੇ ਐਮਸੀ ਹੈਗੇ ਆ ਸੈਣੀ ਜੀ, ਜੌਹਲ ਸਾਹਿਬ, ਸਾਡੇ ਰਮਨ ਜੀ, ਸਾਰੇ ਮੈਂਬਰਸ ਜਿਹੜੇ ਆ ਅ, ਇਕੱਠੇ ਹੋਏ, ਉਹ ਇਹਨਾਂ ਨੂੰ ਅੱਜ ਅ, ਦੇ ਰਹੇ ਆ। ਤੇ ਤੁਹਾਡੇ ਸਾਰਿਆਂ ਦੇ ਅ, ਸਹਿਯੋਗ ਨਾਲ ਇਹ ਸਾਰਾ ਕੁਝ ਹੋ ਰਿਹਾ। ਤੁਹਾਡੇ ਸਾਰਿਆਂ ਦਾ ਧੰਨਵਾਦ ਵੀ ਕਰਦੇ ਆ ਤੇ ਵਾਹਿਗੁਰੂ ਅੱਗੇ, ਪ੍ਰਮਾਤਮਾ ਅੱਗੇ, ਈਸ਼ਵਰ ਅੱਗੇ, ਅੱਲਾ ਅੱਗੇ ਇਹ ਕਾਮਨਾ ਕਰਦੇ ਆ ਕਿ ਬੱਚਾ ਛੇਤੀ ਤੋਂ ਛੇਤੀ ਆਪਣਾ ਸਾਡਾ ਵੀਰ ਤੰਦਰੁਸਤ ਹੋ ਕੇ ਆਵੇ ਤੇ ਦੁਬਾਰਾ ਜਿਹੜਾ ਆਪਣੇ ਗਰਾਊਂਡ ਦੇ ਵਿੱਚ ਇਹ ਆਪਣੀਆਂ ਉਪਲਬਧੀਆਂ ਜਿਹੜੀਆਂ ਉਹ ਪ੍ਰਾਪਤ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।